ਅੱਗੇ ਵੀ ਆਉਂਦੀ ਹਾਂ, ਵਿਚਕਾਰ ਥੋੜ੍ਹੀ ਦੇਰ ਨਹੀਂ ਆਈ, ਪਰ ਮਾਤਾ ਰਾਣੀ ਨੇ ਫਿਰ ਠੀਕ ਕਰਤਾ, ਫਿਰ ਆ ਗਈ ਹਾਂ।
ਕਹਿੰਦੇ ਦਰਬਾਰ ਸੱਚਾ ਵਾਰ।
ਹਾਂਜੀ ਹਾਂਜੀ, ਬਹੁਤ ਮਾਨਤਾ ਇਹਦੀ, ਜਿਹੜਾ ਵੀ ਆਉਂਦਾ ਖਾਲੀ ਨਹੀਂ ਜਾਂਦਾ ਇਸ ਦਰ ਤੋਂ।
ਖਾਲੀ ਝੋਲੀ
ਸਭ ਨੂੰ ਮੁਰਾਦਾਂ ਮਿਲਦੀਆਂ ਇੱਥੋਂ।
ਖਾਲੀ ਝੋਲੀ ਆਉਂਦੇ ਪਰ।
ਹਾਂਜੀ ਹਾਂਜੀ, ਭਰੀਆਂ ਝੋਲੀਆਂ ਜਾਂਦੇ ਆ। ਇਸ ਲਈ ਮੈਂ ਤਾਂ ਚਾਹੁੰਦੀ ਹਾਂ ਕਿ ਸਭ ਜਾਣੇ ਆਉਣ, ਆਪਣੀਆਂ ਮੁਰਾਦਾਂ ਪਾਉਣ ਇਹਦੇ ਦਰ ਤੋਂ, ਮੱਥਾ ਟੇਕਣ, ਜੋ ਜੋ ਵੀ ਉਹਨਾਂ ਦੀ ਇੱਛਾਵਾਂ ਸਾਰੀਆਂ ਪੂਰਤੀਆਂ ਭ- ਭਗਵਤੀ ਕਰੇ। ਨਰਾਤਿਆਂ ਦੀ ਸ਼ੁਰੂਆਤ ਹੋ ਗਈ ਹੈ। ਸਭ ਸੰਗਤਾਂ ਨੂੰ ਇਹੀ ਬੇਨਤੀ ਹੈ ਹੱਥ ਜੋੜ ਕੇ ਕਿ ਆਪਣੀਆਂ ਜੋ ਵੀ ਇੱਛਾਵਾਂ ਹੈ, ਮੁਰਾਦਾਂ ਹੈ, ਇਹਦੇ ਕੋਲੋਂ ਆ ਕੇ ਮੰਗੋ, ਇਹਦੇ ਕੋਲੋਂ ਪਾਓ।
ਇਹਨਾਂ ਦੀ ਦਾਦੀ ਵੱਲੋਂ ਸੁੱਖਣ ਕੀਤੀ ਗਈ ਸੀ। ਉਹਨਾਂ ਨੇ ਸ਼ੌਂਕ ਨਾਲ ਕਿਹਾ ਸੀ ਕਿ ਅਸੀਂ ਵੀ ਬਣਾਵਾਂਗੇ ਲੰਗੂਰ, ਸਾਡਾ ਬੇਟਾ ਪੰਜ ਸਾਲ ਦਾ ਹੋਏਗਾ, ਇਸ ਲਈ।
ਅੱਛਾ, ਪੰਜ ਸਾਲ ਤੋਂ ਬਾਅਦ ਤੁਸੀਂ ਲੈ ਕੇ?
ਹਾਂਜੀ ਹਾਂਜੀ, ਪੰਜਵਾਂ ਸਾਲ ਲੱਗਿਆ ਨਾ, ਇਸ ਲਈ।
ਜਿਹੜੇ ਨਵਰਾਤਰਿਆਂ ਦੇ ਤਿਉਹਾਰਾਂ ਦਾ ਬਹੁਤ ਸਾਰਾ ਉਤਸ਼ਾਹ ਹੁੰਦਾ, ਬਹੁਤ ਚਾਅ ਚੜ੍ਹ ਜਾਂਦਾ।
ਹਾਂਜੀ, ਹਾਂਜੀ, ਹਾਂਜੀ।
ਕਿੱਦਾਂ ਦਾ ਫਿਰ ਉਤਸ਼ਾਹ ਰਿਹਾ ਤੁਹਾਡੇ?
ਇਹ ਮਾਤਾ ਰਾਣੀ ਵੱਲੋਂ ਹੀ ਸ਼ੌਂਕ ਹੁੰਦਾ ਆਪਣੇ ਮਨ 'ਚ ਸਾਰਾ।
ਅਸੀਂ ਹਰ ਸਾਲ ਆਉਂਦੇ ਸੀ ਤੇ ਮੇਰੀ ਮਦਰ ਨੇ ਕਿਹਾ ਸੀ ਕਿ ਜੀ ਪੰਜ ਸਾਲ ਦਾ ਹੋਏਗਾ ਤੇ ਅਸੀਂ ਲੰਗੂਰ ਬਣਾਵਾਂਗੇ, ਤੇ ਖੁਸ਼ੀ ਨਾਲ ਬਣਾਇਆ।
ਕਿਹੜੀ ਜਗ੍ਹਾ?
ਅਸੀਂ ਇਹ ਲੋਕਲ ਹੀ ਚੰਦਰ ਨਗਰ।
ਮੇਰੀ ਮਦਰ ਇਨ ਲਾਅ ਨੇ ਮੇਰੇ ਬੇ- ਬੇਟੇ ਵਾਸਤੇ ਸੁੱਖੀ ਸੀਗੀ ਸੁਖਨਾ, ਮਨੋਕਾਮਨਾ ਪੂਰੀ ਹੋਈ, ਇਸ ਕਰਕੇ ਮਾਤਾ ਦਾ ਬੁਲਾਵਾ ਆਇਆ ਜੀ, ਜਲੰਧਰੋਂ ਆਇਆ। ਹੋ ਗਿਆ ਜੀ ਕੋਈ ਤੇਰਾਂ ਸਾਲ ਦਾ।
ਤੇਰਾਂ ਸਾਲ ਦਾ ਸੁੱਖਣ ਆਈ ਪੂਰੀ ਕੀਤੀ।
ਜੀ ਜੀ।
ਅੱਛਾ, ਕਿੱਦਾਂ ਕਿਹੜਾ ਦੇ ਦੇ ਅੱਗੇ ਵੀ ਕਦੀ ਮੌਕਾ ਮਿਲਿਆ ਆਂਦਾ ਮੰਦਿਰ ਕਾਲੀਦਵਾਰਾ?
ਨਹੀਂ ਜੀ, ਸੈਕਿੰਡ ਟਾਈਮ ਆਇਆ ਜੀ ਜੀ।
ਕਿੱਦਾਂ ਅਹ, ਲੱਗਦਾ ਇੱਥੇ ਆ ਕੇ ਫਿਰ? ਕਹਿੰਦੇ ਨੇ ਕਿ ਫਿਰ ਰੂਹ ਨੂੰ ਵੱਖਰਾ ਹੀ ਸਕੂਨ ਮਿਲਦਾ ਕਹਿੰਦੇ ਪਰਿਵਾਰ ਨਾਲ।
ਬਹੁਤ ਵਧੀਆ ਜੀ, ਮਹਾਮਾਈ ਜੀ। ਬਿਲਕੁਲ ਜੀ ਬਿਲਕੁਲ, ਮਹਾਮਾਈ ਨੇ ਮਨੋਕਾਮਨਾ ਸਭ ਦੀ ਪੂਰੀ ਕਰ ਰਹੀ ਹੈ। ਭਗਤ ਹਰੇਕ ਮਿੰਟੋ ਮਿੰਟ ਆ ਰਿਹਾ ਜੀ ਇੱਥੇ, ਜਿਨ੍ਹਾਂ ਦੀ ਮਨੋਕਾਮਨਾ ਪੂਰੀ ਹੋ ਰਹੀ ਹੈ, ਸਾਰੇ ਐਨ ਖੁਸ਼ੀਆਂ ਨਾਲ ਢੋਲਾਂ ਦੇ ਨਾਲ ਆ ਰਹੇ ਜੀ।
ਅੱਛਾ, ਖਾਲੀ ਝੋਲੀ ਲੈ ਕੇ ਆਂਦੇ ਭਰੀ ਲੈ ਕੇ ਆਂਦੇ?
ਖਾਲੀ ਝੋਲੀ ਲੈ ਕੇ ਆਏ ਸੀ ਜੀ, ਭਰ ਕੇ ਲੈ ਕੇ ਚੱਲੇ ਆ ਜੀ। ਕਿਰਪਾ ਮਹਾਮਾਈ ਦਾ ਜੀ। ਅੱਜ ਨਵਰਾਤਰੇ ਆ, ਪਹਿਲਾ ਨਵਰਾਤਰਾ ਆ, ਸ਼ੁਕਰਗੁਜ਼ਾਰ ਕਰਦੇ ਆ ਮਹਾਮਾਈ ਦਾ। ਮਹਾਮਾਈ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਜੀ, ਸਭ ਨੂੰ ਖੁਸ਼ੀਆਂ ਭਰੇ ਨਵਰਾਤਰੇ ਦੇਵੇ।